ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਅੱਜ ਲੈ ਕੇ ਆਏ ਜੀ ਨਵੀਂ ਵੀਡੀਓ ਆਪਣੇ ਪਲਾਂਟਰ ਦੀ, ਜਿਹੜਾ ਆਪਾਂ ਨਵਾਂ ਪਲਾਂਟਰ ਲਿਆਂਦਾ BBCਵਾਲੇਆ ਦਾ, ਜਿਹੜਾ ਬੈੱਡ ਪਲਾਂਟਰ ਹੈ, ਜਿਹੜਾ ਮੂੰਗੀ, ਮੱਕੀ ਤੇ ਭਿੰਡੀ ਜਿਹੜਾ ਹੁਣ ਸੀਜ਼ਨ ਚੱਲੂਗਾ, ਤੇ ਮਟਰ ਵੀ ਕੇਰਦਾ, ਜਿਹੜਾ ਬੈੱਡ ਦੇ ਉੱਤੇ ਕੇਰਦਾ, ਉਹਦੇ ਬਾਰੇ ਦੱਸਾਂਗੇ ਆਪਾਂ ਜ਼ਰੂਰ ਸਾਰਿਆਂ ਨੂੰ। ਕਈ ਵੀਰਾਂ ਦੇ ਫੋਨ ਆਏ ਵੀ ਇਹਦੇ ਬਾਰੇ ਇੱਕ ਵੀਡੀਓ ਬਣਾ ਕੇ ਜ਼ਰੂਰ ਪਾਓ ਵੀ ਇਹ ਕੀ ਕੀ ਕੰਮ ਕਰਦਾ, ਕਿਵੇਂ ਕਿਵੇਂ ਕੰਮ ਕਰਦਾ। ਹਾਂਜੀ, ਆਪਣਾ ਜੀ ਇਹ ਪਲਾਂਟਰ BBCਵਾਲੇਆ ਦਾ ਇਹ ਪਲਾਂਟਰ ਹੈ ਜੀ ਆਪਣੇ ਕੋਲੇ। ਲੁਹਾਰ ਖੇੜੇ, ਮਾਨਸਾ ਜ਼ਿਲ੍ਹਾ ਦੇ ਵਿੱਚ ਲਾਸਟ ਪਿੰਡ ਆ ਜੀ, ਮੰਨ ਲਓ ਸੰਘੇ ਦੇ ਨਾਲ ਹੀ ਪਿੰਡ ਪੈਂਦਾ ਹੈ ਲੁਹਾਰ ਖੇੜਾ। ਇਹ ਬੀ ਵੀ ਤਿਆਰ ਕਰਦੇ ਆ ਆਪਦਾ, ਬਾਸਮਤੀ ਦਾ ਜਿਹੜਾ ਮਰਜ਼ੀ ਨਾ ਕੋਈ ਵੈਰਾਈਟੀ ਲੈ ਲਓ ਝੋਨੇ ਦੀ, ਤੇ ਉਧਰੋਂ ਕਣਕ ਦਾ ਵੀ ਜਿਹੜੀ ਮਰਜ਼ੀ ਵੈਰਾਈਟੀ ਲੈ ਲਓ, ਕਣਕ ਦੀ ਵੀ ਇਹ ਬੀ ਤਿਆਰ ਕਰਦੇ ਆ। ਤੇ ਆਪਾਂ ਦੱਸਾਂਗੇ ਤੁਹਾਨੂੰ ਜੀ ਇਹ ਪਲਾਂਟਰ ਕਿੱਡਾ ਬੈੱਡ ਬਣਾਊਗਾ ਤੇ ਕਿੰਨੇ ਇੰਚੀ ਇਹ ਖਾਲੀ ਹੋਊਗੀ ਇਹਦੀ ਤੇ ਕਿਵੇਂ ਦਾ ਬਣਾਊਗਾ। ਤੇ ਆਪਣੇ ਕੋਲੇ ਇਹਦੀਆਂ ਪਿਛਲੇ ਸਾਲ ਜੇ ਟਰਾਇਲ ਆ ਜਾਂ ਹੁਣ ਚੱਲ ਰਹੇ ਆ, ਉਹ ਵੀ ਆਪਣੇ ਕੋਲੇ ਵੀਡੀਓ ਆਈਆਂ, ਉਹਨਾਂ ਨੇ ਆਪਾਂ ਨੂੰ ਭੇਜੀਆਂ ਕੁਛ। ਚਲੋ ਆਪਾਂ ਤਾਂ ਗਏ ਨਹੀਂ ਜਿੱਥੇ ਚੱਲ ਰਹੇ ਆ, ਤੇ ਉਹ ਤੁਹਾਨੂੰ ਦਿਖਾਵਾਂਗੇ ਸਾਰੇ ਜਣਿਆਂ ਨੂੰ। ਤੇ ਇਹ ਜੀ ਆਪਾਂ ਪਹਿਲਾਂ ਗੱਲ ਕਰਦੇ ਹਾਂ ਮਸ਼ੀਨ ਦੀ, ਜਿਹੜੇ ਮਸ਼ੀਨ ਨੇ ਆਪਣਾ ਬੀਜ ਪਾਉਣਾ ਜਾਂ ਕੇਰਾ ਕਰਨਾ। ਇਹ ਸੇਮ ਜਿਵੇਂ BT cotton ਵਾਲੀਆਂ ਪਲੇਟਾਂ ਹੁੰਦੀਆਂ, ਸੇਮ ਉਹੀ ਆ ਸਿਸਟਮ। ਤੇ ਇਹਦਾ ਆਪਸ਼ਨ ਆ, ਇੱਕ ਡੱਬਾ, ਦੋ ਡੱਬੇ, ਤਿੰਨ ਤੇ ਚਾਰ। ਲਾ ਲਓ ਵੀ ਜੇ ਆਪਾਂ ਦੋ ਡੱਬਿਆਂ ਦੇ ਵਿੱਚ ਕੋਈ ਅੱਡ ਫਸਲ ਕਰ ਲਓ, ਇਹ ਦੋ ਡੱਬਿਆਂ ਜਿਹੜੀ ਮਰਜ਼ੀ ਕਰ ਲਓ, ਅੱਡ ਅੱਡ ਵੀ ਆਪਾਂ ਕਰ ਸਕਦੇ ਹਾਂ ਇਹਦੇ ਵਿੱਚ। ਤੇ ਬੈੱਡ ਬਣਾਊਗਾ ਜੀ 24 ਇੰਚ ਦਾ, ਯਾਨੀ ਕਿ 2 ਫੁੱਟ ਦਾ। ਅਗਲੇ ਪਾਸਿਓਂ ਇਹ ਬਣਾਊਗਾ 30 ਇੰਚ ਦਾ। ਆਹ ਫਰ ਤੋਂ ਫਰ ਇਹ 30 ਇੰਚ ਆ, ਉਹਦੇ ਹਿਸਾਬ ਨਾਲ ਇਹ ਚੱਲ ਜਾਣਾ। ਆਹ ਜਿਹੜਾ ਕਰਾਇਆ ਆ ਲੱਗਾ, ਵੇਖੋ ਜੰਦਰਾ, ਜਿਹੜਾ ਇਹ ਜੰਦਰਾ ਲੱਗਾ, ਇਹਨੇ ਬਿਲਕੁਲ ਮਿੱਟੀ ਨੂੰ ਪੱਧਰੇ ਕਰਦੇ ਜਾਣਾ ਆਪਦਾ। ਤੇ ਆਹ ਖਾਨਿਆਂ ਦੇ ਵਿੱਚ ਪੈਣੀ ਆ ਜੀ DAP ਖਾਦ, ਚਾਰ ਪੋਰਾਂ, ਚਾਰ ਹੀ ਪੋਰਾਂ ਮਗਰ ਹੋ ਗਈਆਂ ਤੇ ਚਾਰ ਹੀ ਪੋਰਾਂ ਅੱਗੋਂ ਹੋ ਗਈਆਂ। ਇਹ ਸਾਰਾ ਸਿਸਟਮ ਚੱਲਣਾ, ਉਧਰ ਵੀ ਇੱਦਾਂ ਹੀ ਆ, ਇੱਧਰ ਵੀ ਐਵੇਂ ਹੀ ਆ। ਤੇ ਹੁਣ ਜਿਹੜਾ ਆਹ ਆ ਨਾਲ, ਇਹ ਥੱਲੇ ਆ ਜਾਣਾ ਇੱਥੇ। ਤੇ ਇਹਨੇ ਇਹ ਵੀ ਗਿੱਟਦਾ, ਦੇਖੋ ਰੂਲੇ ਵਾਂਗੂ ਹੀ ਹੋ ਗਿਆ, ਜਿਵੇਂ ਉਹ ਰੂਲਾ ਓਨੇ ਇੰਚ ਹੀ ਇਹ ਹੋ ਗਿਆ। ਇਹ ਜਿਹੜਾ ਨਾਲ ਵੱਟ ਪਾਈ ਹੋਊਗੀ ਜਾਂ ਬੈੱਡ ਪਾਇਆ ਹੋਊਗਾ ਤੇ ਮਾੜੀ ਮੋਟੀ ਕਮੀ ਪੇਸ਼ੀ ਹੋਊਗਾ, ਉਹਨੂੰ ਸਹੀ ਕਰਦਾ ਜਾਊਗਾ ਜੀ। ਇਹ ਸੇਮ ਹੀ ਹੈ, ਇਹ ਮਸ਼ੀਨ ਵੀ ਇੱਦਾਂ ਹੀ ਆ। ਤੇ ਇਹਦੀ ਜਿਹੜੀ ਸਾਰੀ ਸੈਟਿੰਗ ਆ ਮਸ਼ੀਨ ਦੀ, ਆ ਰੂਲੇ ਦੇ ਉੱਤੇ ਆ, ਰੂਲੇ ਤੇ ਇੱਧਰੋਂ ਆ ਨਟ ਤੇ। ਆਹ ਵੇਖੋ, ਜਦੋਂ ਇਹ ਨਟ ਆਪਾਂ ਸੈੱਟ ਕਰਤਾ, ਉਸ ਤੋਂ ਬਾਅਦ ਮਸ਼ੀਨ ਬੈੱਡ ਜਿਵੇਂ ਦਾ ਮਰਜ਼ੀ ਤਿਆਰ ਹੋਈ ਜਾਵੇ, ਮਸ਼ੀਨ ਨੇ ਜਿਹੜਾ ਆਪਾਂ 1 ਇੰਚ ਕਰਤਾ ਜਾਂ 1.5 ਇੰਚ ਕਰਤਾ ਜੀ, ਬੀ ਆਪਣਾ ਉੱਥੇ ਹੀ ਪੈਣਾ।
ਤੇ جیہڑیاں آہ پوراں بالکل کولے دتیاں ہوئیاں، ایہہ تاں دتیاں وی جیہڑا بیج آ بالکل، وی جیہڑا جنے انچ تے آپاں بنھیا جاوے، 1 انچ تے بنھتا تے 1-1 ਇੰਚ ਤੇ ਹੀ ਬੀਜ ਡਿੱਗੂਗਾ۔ ایہہ نہیں آ وی جیویں پیپ راہیں بیج آؤگا چل کے تے دوروں ہو گیا، دور ہون کر کے وی اپنا بیج دی جیہڑی ڈونگھائی آ یا لمبائی آ، اوہ گھٹدی ودھدی آ۔ ایہہ بالکل جداں ویکیوم پلانٹر بالکل بیج گن کے پاؤندا نا، اوویں ہی گن کے پاؤگا۔ آہ اندروں 30 انچ دا بیڈ تیار کرنا جی ایہنے۔ ایہدے نال ہور وی پلیٹاں آپاں نوں دتیاں، اوہ وی دکھاؤنے تہانوں۔ ایہہ تے ہن مونگی، بھنڈی، نرما، کنک، ایہہ چیز اس پلیٹ دے نال آپاں کیر سکدے آں۔ چار یا پنج فصلاں وی جیہڑا گول دانا ہوندا جی، ٹائر وچ دے دتا۔ فیر ایس توں بعد ایہدی آپاں سپیڈ گھٹاؤنی آ یا ودھاؤنی آ، اوہناں نے آہ دیکھو سینٹر دے وچ گیئر دتا، گیئر دے تا۔ ایتھے بالکل سلو آ، ایتھے تھوڑا تیز، ایتھے تھوڑا تیز، ایتھے تھوڑا، ایہہ 5-5 کلو دا فرق پاؤندا جاؤگا اک اک بیج، 3-3، 4-4 کلو دا۔ جے ہور چکر ودھاؤنے گھٹاؤنے آ تے آہ پلیاں کڈھ کے گھما دیو تے بس جنے مرضی چکر۔ میرے کول پچھلے سیزن دیاں وی ویڈیو پئیاں تے میں وچ ضرور ریل تے ویڈیو وچ لاؤں گا۔ ایہہ 6 انچ، 6 انچ جگہ بندی اے پوری نیٹ تے۔ جیہڑی بھنڈی آ، بھنڈی آپاں چوبے دے نال لاؤنے اک وٹ تے، 1 فٹ دی ہی اوہ وٹ ہوندی آ بھنڈی دی، تے ایہہ 2 فٹ دی وٹ کروگا، دوویں پاسے پانی لگوگا ایہنوں۔ تے جیہڑا تسیں بھنڈی دا بیج من لو 15 کلو بیج پاؤندے تے ایہہ 20 کلو بیج پاؤگا، اونی ہی آمدن اپنی زیادہ ہوندی آ۔ مٹراں دی وی پنجاب دے وچ کہندے آ جی، مٹر دی جیہڑی مشین ایہدے نال بیجیا گیا، اوہدا مٹر زیادہ نکلیا، کیونکہ ایہنے چاراں سائیڈاں دے وچ مٹر کیریا تے اکو جیہا ودھیا۔ تے جے لا لو ایہہ سرھوں وی کیروگی، ایدھر ویکھو، سرھوں واسطے وی پلیٹ دتی اے اوہناں نال، سرھوں کیروگی بالکل بریک۔ مولی، گاجر، شلجم، جو مرضی ایہدے نال چھوٹے توں چھوٹا بیج کیر لو، اوہ وی کیروگی نال۔ تے آہ آ مکی، مٹر، راجماہ، اوہدے واسطے، وڈے بیج واسطے۔ ایہہ پلیٹاں وی پوریاں ہیوی آ، ودھیا، بہت سوہنا چیز بنیا جی، بڑا ودھیا پلانٹر۔ رنگ وی ایہنوں پاؤڈر کوٹنگ کہہ دیندے، اوہ رنگ آ سارا ایہہ۔ بس ایہنوں چلاواں گے، اک دو دن تک ایہدی ویڈیو ضرور پاواں گے چلا کے۔ تے اس ویڈیو نوں وی تسیں لائک شیئر ضرور کریو۔ تے میرے ویر جیہنوں کسے نوں ضرورت آ تے میں سکرین تے آپدا کانٹیکٹ نمبر دے دوں گا، تے تسیں میرے نال کانٹیکٹ کرو۔ آپاں بھاویں 20 کلومیٹر تک وی آؤنا پؤگا تاں وی آپاں بیجن آواں گے، ضرور آواں گے۔
ساریاں نوں ست شری اکال اے جی، تے اپنی ویڈیو کریو شیئر فیس بک تے، تے یوٹیوب تے وی اپنی ویڈیو آؤگی، اوہ وی ضرور سارے جنے دیکھیو۔ ایہدیاں ویڈیو نویاں چلدیاں رہندیاں، پاؤندے رہواں گے آپاں۔
ਹੋ ਸੜਕਾਂ ਤੋਂ ਛੱਲੀਆਂ ਖਰੀਦ ਕੀ ਖ਼ਬਰ ਹੋਊ, ਮੇਰਿਆਂ ਕਿਸਾਨਾਂ ਜਿੰਨਾ ਕੀਹਦੇ ਕੋਲ ਸਬਰ ਹੋਊ। ਸੜਕਾਂ ਤੋਂ ਛੱਲੀਆਂ ਖਰੀਦ ਕੀ ਖ਼ਬਰ ਹੋਊ, ਮੇਰਿਆਂ ਕਿਸਾਨਾਂ ਜਿੰਨਾ ਕੀਹਦੇ ਕੋਲ ਸਬਰ ਹੋਊ। ਰੱਤੀ ਰੱਤੀ ਮੱਕੀ ਨੂੰ ਜਵਾਨ ਹੁੰਦੀ ਵੇਖਦਾ ਏ, ਜਦੋਂ ਕਾਮਾ ਧੁੱਪੇ ਗੁੱਡੇ ਖੇਤ ਰੰਬੇ ਚੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ।